ਹਾਂ ਵੀ ਕਾਲੇ ਵੀਰ, ਕਿਵੇਂ ਕਿਵੇਂ ਰਿਹਾ ਕਬਜ਼ਾ ਆਪਣਾ?
ਕਬਜ਼ਾ ਤਾਂ ਵਧੀਆ, ਪਰ ਜਿਹੜੀ ਗੱਲ ਆ ਹੈ ਨਾ, ਰਿੰਗ ਬੜੇ ਘੈਂਟ ਪਏ ਨੇ ਉਹਨਾਂ ਦੇ।
ਹਾਂ, ਆਏ ਹਾਏ ਹਾਏ,
ਸਹੀ ਗੱਲ ਹੈ ਨਾ?
ਘਬਰਾ ਨਾ ਹਲੇ, ਅੱਗੇ ਅੱਗੇ ਦੇਖੀ ਕੀ ਹੋਊਗਾ।
ਅੱਗੇ ਅੱਗੇ ਦੇਖੀ ਕੀ ਹੋਊਗਾ ਹਲੇ। ਚੱਕ ਦੇਣੇ ਆ ਵੱਟੇ।
ਲੈ ਬਈ, ਆਏ ਹਾਏ ਓਏ, ਠੀਕ ਆ, ਓਕੇ।
ਠੀਕ ਆ। ਹਾਂ, ਕਿਹੜਾ ਬਦਮਾਸ਼ੀ ਕਾਇਮ ਰੱਖੋ ਆਪਣੀ, ਠੀਕ ਆ?
ਲੈ ਲੈ, ਕਮਾਲ ਹੈ, ਕਰ ਦੇਣਾ ਆਪਾਂ,
ਫੱਟੇ ਚੱਕ ਦੇ, ਕੋਈ ਪਰਵਾਹ ਨਹੀਂ, ਮੈਂ ਬੈਠਾ ਆ।
ਟੈਨਸ਼ਨ ਨਾ ਲਈ।
ਠੀਕ ਆ ਨਾ?
ਹੈਗੇ ਆ ਯਾਰ,
ਕੋਈ ਗੱਲ ਨਹੀਂ,
ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ,
ਟੈਨਸ਼ਨ ਹੀ ਨਹੀਂ ਕੋਈ ਆਪਾਂ ਨੂੰ, ਕੋਈ ਗੱਲੇ ਨਹੀਂ
ਠੀਕ ਹੈ, ਠੀਕ ਹੈ,
ਠੀਕ ਆ ਬਾਈ?
ਬਦਮਾਸ਼ੀ ਵਾਲੀ।
ਕੋਈ
ਚੱਕ ਦੋ ਫੱਟੇ ਜਿਹਦੇ ਪੈਂਦੇ, ਮੈਂ ਬੈਠਾ ਆ। ਪਾ ਦੋ ਰਿੰਗ ਜਿਹਦੇ ਪੈਂਦੇ ਨੇ, ਬਦਮਾਸ਼ੀ ਕਾਇਮ ਕਰਨੀ ਆਪਾਂ ਨੇ,
ਬਸ, ਕੋਈ ਨਾ, ਕੋਈ ਨਾ।
ਠੀਕ ਆ,
ਠੀਕ ਆ?
ਅੱਛਾ,
ਉਹ ਦੇ ਦੇ ਭੇਜ ਨੂੰ ਪਿਸਟਲ ਦੇ ਦੇ ਇੱਕ।
ਆ ਚੱਕ ਦੇਣੇ ਫੱਟੇ, ਲਾ ਬੜਾ ਰੱਖ, ਜੇ ਕਦੇ ਲੋੜ ਪੈਗੀ ਚਲਾ ਦੀ, ਇੱਥੋਂ ਹੀ
ਕੋਈ ਗੱਲ ਨਹੀਂ, ਇੱਥੋਂ ਹੀ ਚੱਲਦਾ ਨਾ।
ਹਾਂ, ਇੱਥੋਂ ਹੀ ਚੱਲੂਗਾ।
ਆਏ।
ਬਾਈ ਜੀ, ਆ ਕਰਿਓ ਗੱਡੀ ਸਾਈਡ ਤੇ, ਮੋਟਰਸਾਈਕਲ ਲੰਘਾਉਣਾ।
ਇਹ ਨਹੀਂ ਵੀਰੇ ਸਾਈਡ ਤੇ ਹੁੰਦੀ।
ਇਹ ਤਾਂ ਨਹੀਂ ਹੁੰਦੀ ਸਾਈਡ 'ਚ, ਕਰ ਲੈ ਕਰਨਾ।
ਕਰ ਲੋ ਯਾਰ ਸਾਈਡ ਤੇ।
ਨਹੀਂ ਨਹੀਂ ਨਹੀਂ, ਤੈਨੂੰ ਪਤਾ ਹੀ ਸਾਡੀ ਬਦਮਾਸ਼ੀ ਆ।
ਅਸੀਂ ਫਿਰ ਕਿੱਧਰ ਕਿੱਧਰ ਨੂੰ ਗੱਡੀ ਮੋਟਰਸਾਈਕਲ?
ਆਉਣਾ ਪਿੱਛੇ ਲੈ ਜਾਓ, ਹੋਰ ਪਾਸੇ ਨੂੰ ਆ ਜਾਓ, ਆ ਉੱਪਰ ਨੂੰ ਆ ਜਾਓ, ਉਧਰ ਨੂੰ ਘੁੰਮ ਕੇ।
ਉਹ ਉਧਰ ਨੂੰ ਆ ਜਾਓ ਘੁੰਮ ਕੇ, ਹੋਰ ਪਾਸੇ ਨੂੰ ਅਸੀਂ ਕਿੱਧਰ ਨੂੰ ਆਈਏ ਯਾਰ?
ਉਹ ਜਾਣਾ ਹੀ ਅਸੀਂ ਮੋਟਰ ਤੇ ਆ ਜਾਣਾ ਜੀ ਇੱਧਰ ਨੂੰ ਹੀ।
ਉਹ ਨਹੀਂ ਨਹੀਂ ਨਹੀਂ, ਆਪਣਾ ਉਧਰ ਨੂੰ ਜਾਓ, ਇਹ ਨਹੀਂ ਸਾਈਡ ਤੇ ਹੁੰਦੀ, ਤੇ ਖੜੇ ਖੜੂ। ਤੈਨੂੰ ਪਤਾ ਨਹੀਂ ਕੌਣ ਆ ਮੈਂ।
ਨਾ ਜੀ,
ਲੱਗੋ ਕਿਸਕੋ?
ਉਹ ਵੀਰੇ, ਕਿੱਧਰੋਂ ਲੰਘਾਈਏ ਗੱਡੀ?
ਚਲੋ ਚਲੋ ਚਲੋ।
ਰਸਤੇ ਬੰਦ ਕਰੇ ਵੀ ਖੜੇ ਹੋ ਤੁਸੀਂ।
ਹਾਂ ਹਾਂ, ਜਿੰਨਾ
ਅਰੇ ਯਾਰ
ਉਧਰ ਨੂੰ ਜਾ,
ਕਹਿਤਾ ਨਾ, ਜਿੰਨਾ ਕਹਿਤਾ, ਚੱਲ, ਜਿੰਨਾ ਕਹਿਤਾ ਚੱਲ।
ਹਾਲੇ ਭੇਜ ਇਹਨਾਂ ਨੂੰ, ਆ ਦਿਖਾ ਕੱਟਾ ਮਾੜੇ ਇਹਨਾਂ ਨੂੰ।
ਤੈਨੂੰ ਪਤਾ ਨਹੀਂ ਹੈਗਾ।
ਕੀ ਹਾਲ ਹੈ ਵੀਰੇ?
ਵਧੀਆ ਵਧੀਆ, ਤੁਸੀਂ ਸੁਣਾਓ, ਕਿੱਧਰੋਂ ਆਏ ਹੋ?
ਅਸੀਂ ਤਾਂ ਇੱਧਰੋਂ ਹੀ ਆਏ, ਮੋਟਰ ਤੇ ਜਾ ਰਹੇ ਸੀ ਅਸੀਂ।
ਅੱਛਾ,
ਉਹ ਮੈਂ ਤਾਂ ਐਂ ਕਹਿੰਦਾ, ਜਿਹੜਾ ਉਹ ਨਹੀਂ ਹੈਗਾ ਨੌੜੀ ਬਦਮਾਸ਼, ਉਹ ਸਾਨੂੰ ਅੱਜ ਨਹਿਰ ਤੇ ਟੱਕਰ ਗਿਆ।
ਹਾਂ ਹਾਂ, ਅੱਛਾ, ਕੀ ਕਹਿੰਦਾ?
ਹਾਂ, ਤੇ ਗੱਡੀ ਖੜਾਈ ਖੜਾ ਉੱਥੇ ਨਹਿਰ ਤੇ, ਤੇ ਉਹਨੇ ਅਸੀਂ ਜਾ ਰਹੇ ਮੋਟਰ ਤੇ, ਉਹਨੇ ਮੋਟਰਸਾਈਕਲ ਨਹੀਂ ਲੰਘਣ ਦਿੱਤਾ,
ਅੱਛਾ,
ਜਾਣ ਨਹੀਂ ਦਿੰਦਾ ਤੁਹਾਨੂੰ।
ਜਾਣ ਨਹੀਂ ਦਿੰਦਾ। ਕਹਿੰਦਾ ਤੁਹਾਨੂੰ, ਕਹਿੰਦਾ ਆਪਣਾ, ਕਹਿੰਦਾ ਮੁੜ ਜਾਓ ਕਹਿੰਦਾ ਇੱਥੋਂ।
ਇਹਨੇ ਸ਼ਰੀਫ ਬੰਦਿਆਂ ਦਾ ਜਿਉਣਾ ਦੁੱਭਰੇ ਕਰ ਲਿਆ।
ਹੋਰ ਯਾਰ, ਉਹਦਾ ਕੁਝ ਕਰਨਾ ਪੈਣਾ।
ਚਲੋ ਕੋਈ ਨਹੀਂ, ਤੂੰ ਦੇਖੋ ਹੁਣ ਆਪਾਂ ਕੰਮਕਾਰ ਵਾਲੇ ਬੰਦੇ ਆ, ਠੀਕ ਆ?
ਹਾਂ, ਉਹੀ ਗੱਲ ਆ।
ਆਪਾਂ ਹੁਣ ਦੇਖਦੇ ਆ ਕੀ ਕਰਦਾ ਅਗਲੇ।
ਨਾ ਇੱਕ ਉਹਦੇ ਨਾਲ ਇੱਕ ਹੋਰ ਦਾ ਵੀਰੇ
ਹਾਂ, ਚਾਰ ਜਣੇ ਦੀ ਉਹ।
ਕਿਹੜੇ ਕਿਹੜੇ ਤੇ?
ਪਿਸਤੌਲ, ਉਹ ਕਹਿੰਦਾ ਉਹ ਦਿਖਾਉਂਦੀ ਆਪਾਂ ਨੂੰ ਪਿਸਤੌਲ, ਉਹ ਤਾਂ ਇਹਨੂੰ ਉਹਨੇ ਮਾਰੇ
ਉਹ ਪਤਲਾ ਜਿਹਾ
ਕੋਈ ਨਹੀਂ ਕੋਈ ਨਹੀਂ,
ਦੋ ਚਾਰ
ਨਹੀਂ ਹੈਗਾ ਜਿਹੜਾ ਪਤਲਾ ਜਿਹਾ, ਕਟਿੰਗ ਕਰੀ ਵੀ ਉਹਨੇ,
ਹਾਂ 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 ਹਾਂ,
ਧੱਕੇ ਮਾਰਦਾ ਤੈਨੂੰ, ਕਾਲਾ ਕਾਲਾ ਉਹਦਾ ਨਾਂ।
ਉਹ ਮੈਨੂੰ ਲੱਗ ਗਿਆ ਧੱਕੇ ਮਾਰਨ, ਕਹਿੰਦਾ ਲੰਘ ਜਾ ਕਹਿੰਦਾ ਇੱਥੋਂ।
ਅੱਛਾ, ਐਡੀ ਗੱਲ ਹੋ ਗਈ।
ਹੋਰ
ਚੱਲ ਕੋਈ ਨਹੀਂ, ਫਿਰ ਦੇਖਦੇ ਆ ਹੁਣ ਕੀ ਬਣਦਾ।
ਹਾਂ,
ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਓ, ਠੀਕ ਆ?
ਧੱਕੇ ਮਾਰਦਾ ਸੀ ਉਹ।
ਠੀਕ ਆ, ਠੀਕ ਆ।
ਕੋਈ ਨਹੀਂ।
ਉਹਦੇ ਵਾਂਗੂ
ਇਹ ਸਾਲਾ ਕਿਵੇਂ ਚੱਲਦਾ ਹੋਊਗਾ? ਫੜਾ ਤਾਂ ਦਿੱਤਾ ਉਹਨਾਂ ਨੇ ਵੈਸੇ। ਚੱਲ ਘਾਟੇ ਵਾਧੇ ਆਪਾਂ ਵੀ ਪੂਰੇ ਕਰੇ ਲਾਵਾਂਗੇ।
ਵੀਰ, ਜਿਹੜੀ ਪ੍ਰਵਿੰਦਰ ਗੱਲ ਕਰਦਾ ਤਾਂ ਆਹ ਖੜਾ ਉਹ ਕਾਲਾ।
ਹੈ ਆ ਕਾਲਾ, ਚਲਾ ਦੇਖੀਏ।
ਹਾਂ ਜੀ।
ਹਾਂ ਵੀ ਤੂੰ ਆ ਕਾਲਾ, ਤੂੰ ਬੰਦਿਆਂ ਨੂੰ ਤੰਗ ਕਰਿਆ।
ਹਾਂ ਹਾਂ, ਮੈਂ ਹੀ ਆ ਕਾਲਾ। ਅਸੀਂ ਤਾਂ ਇੱਕ ਨੇ ਤੰਗ ਕਰ ਦਵਾਂਗੇ। ਹਾਂ ਦੱਸ।
ਅੱਛਾ, ਆਹ ਛੋਟੇ ਮੋਟੇ ਖਿਡੌਣੇ ਨਾ ਬਾਜ਼ਾਰ 'ਚ ਬਹੁਤ ਮਿਲਦੇ ਨੇ, ਸਾਡੇ ਨਾਲ ਪੰਗਾ ਲੈਣਾ।
ਹਾਂ ਅੱਛਾ, ਹਾਂ ਹਾਂ,
ਹੁਣ ਹੁਣ ਦੱਸ
ਮੈਂ ਕੀ ਦੱਸੂ ਹੁਣ ਤੈਨੂੰ? ਤਾਂ ਉਹੀ ਦੱਸੂਗਾ ਬਾਈ।
ਕੌਣ ਦੱਸੂਗਾ?
ਬਾਈ ਉਹ ਦੱਸੂ, ਬਾਈ ਉਹ।
ਜਾਂ ਬਾਈ ਨੂੰ ਲੈ ਕੇ ਆ ਫਿਰ, ਜਾਂ ਲੈ ਕੇ ਆਈ ਬਾਈ ਨੂੰ ਆਪਣੇ ਨੂੰ, ਜਿਹੜਾ ਨੌਟੀ ਆ, ਠੀਕ ਆ?
ਹਾਂ ਹਾਂ, ਕੋਈ ਨਾ
ਆ ਫੜ ਲੈ ਜਾ ਖਿਡੌਣਾ, ਜਾ ਚੱਲ, ਕੋਈ ਨਹੀਂ,
ਦੱਸਾਂਗੇ, ਯਾਦ ਰੱਖੀ। ਕੋਈ ਗੱਲ
ਚੱਲ ਵੀ।
ਬਾਈ, ਜਿਹਨਾਂ ਬੰਦੇ ਨੂੰ ਆਪਾਂ ਦਬਕਾ ਮਾਰਿਆ ਤਾ ਨਾ, ਉਹਨਾਂ ਨਾਲ ਬੰਦਾ ਇੱਕ ਹੋਰ ਆ, ਉਹਨੇ ਮੇਰੇ ਫੜ ਕੇ ਗਲਾਵੇਂ ਤੋਂ ਨਾ, ਮੈਨੂੰ ਪਤਾ ਮੇਰੇ ਨਾਲ ਜਿਹੜੀ ਕੀਤੀ ਆ।
ਹਾਂ ਅੱਛਾ, ਹਾਂ
ਤੈਂ ਰਿਵਾਲਵਰ ਨਹੀਂ ਦਿਖਾਇਆ?
ਰਿਵਾਲਵਰ ਦਿਖਾਇਆ ਤਾਂ ਉਹ ਡਰੇ ਹੀ ਨਹੀਂ।
ਹਾਂ ਚੱਲ
ਹੁਣ ਬਸ ਤੁਹਾਡੀ ਮਰਜ਼ੀ ਆ, ਹੁਣ ਤੁਸੀਂ ਕਰੋ ਜਿਹੜਾ ਕੁਝ ਕਰਨਾ।
ਉਹ ਕੋਈ ਨਾ, ਚੱਕ ਦਾਂਗੇ ਫੱਟੇ, ਕੋਈ ਗੱਲ ਨਹੀਂ, ਚੱਕ ਦੇਣਾ ਫੱਟੇ, ਘਬਰਾ ਨਾ।
ਕੋਈ ਨਹੀਂ ਕੋਈ ਨਹੀਂ, ਚੱਲ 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 ਦੇਖਦੇ ਆਪਾਂ।
ਚੱਲ ਆਇਓ
ਆਓ ਬੜੇ ਬਦਮਾਸ਼ੋ, ਕਿੱਥੇ ਤੁਹਾਡੇ ਨਾਲ ਦਾ ਤੁਸੀਂ ਹਵਾ ਕਰਦੇ ਤੇ?
ਵੀਰੇ ਬਾਈ ਆ ਜਾਵੇ ਸਾਡਾ, ਫੇਰ ਕਰਦੇ ਆ ਗੱਲ ਅਸੀਂ।
ਉਹ ਕੋਈ ਨਾ ਕੋਈ ਨਾ,
ਬਾਈ, ਫੜ ਇਹਨੂੰ।
ਉਹ ਰਹਿਣ ਦੋ ਯਾਰ,
ਓਏ ਬਾਈ ਆ ਜਾ, ਕਰਦੇ ਆ ਗੱਲ।
ਓਏ ਰਹਿਣ ਦੋ ਯਾਰ।
ਓਏ ਓਏ,
ਫੜ ਫੜ, ਚੱਲ ਚੱਲ ਆਇਓ।
ਬਾਈ ਯਾਰ ਧੱਕਾ ਹੀ ਕਰਕੇ ਯਾਰ।
ਹੋਰ ਯਾਰ, ਤੂੰ ਬਾਈ ਨੂੰ ਫੋਨ ਕਰ।
ਬਾਈ ਨੂੰ ਫੋਨ ਕਰਾਂ ਮੈਂ?
ਹਾਂ ਕਰ।
ਹੈਲੋ ਬਾਈ, ਕਿੱਥੇ ਆ? ਬਾਈ ਅਸੀਂ ਮੋਟਰ ਤੇ ਬੈਠੇ ਆ, ਉਹ ਨੌੜੀ ਬਦਮਾਸ਼ ਨਹੀਂ ਹੈਗਾ ਜਿਹੜਾ, ਉਹ ਆਪਣੇ ਸੁਖਮਨ ਨੂੰ ਚੱਕ ਕੇ ਲੈ ਗਿਆ। ਤਿੰਨ ਚਾਰ ਜਾਣੇ ਨੇ, ਉਹ ਚੱਕ ਕੇ ਲੈ ਗਏ ਸੁਖਮਨ ਨੂੰ ਹੁਣੇ। ਆ ਆ ਆਈ ਇੱਧਰ, ਆਪਾਂ ਕਰਦੇ ਆ ਗੱਲ, ਮੈਨੂੰ ਮਿਲਾ ਕੇ ਯਾਰ ਛੇਤੀ, ਕਿੱਥੇ ਆ? ਠੀਕ ਆ, ਠੀਕ ਆ ਰਹੇ।
ਉਹ ਪਾਣੀ ਦਾ ਪਿਲਾ ਦੋ ਯਾਰ, ਘੰਟਾ ਹੋ ਗਿਆ ਬੰਨੇ ਨੂੰ ਯਾਰ ਉਰੇ।
ਉਹ ਜਾ ਉਹਨੂੰ ਪਲਾਇਆ ਕਾਲੇ ਪਾਣੀ ਯਾਰ ਉਹਨੂੰ, ਨਹੀਂ ਟਾਇ ਟਾਇ ਉਹਨੂੰ ਕੰਨੇ ਖਾਈ ਜਾਣੇ ਉਹਨੇ। ਜਾ ਪਲਾਇਆ ਉਹਨੂੰ। ਉਹ ਤੈਨੂੰ ਛਡਾਉਣ ਕੋਈ ਆਊ ਕਿ ਨਹੀਂ?
ਆਉਣਗੇ ਆਉਣਗੇ ਮੇਰੇ ਡੈਡੀ ਆਉਣਗੇ
ਹੈਂ, ਮੈਨੂੰ ਲੱਗਦਾ ਉਹਦੇ ਉਹਦਾ ਮੋਕ ਮਾਰ ਕੇ ਆਉਣਗੇ।
ਆਉਣਗੇ। ਹਾਂ ਹਾਂ ਆਉਣਗੇ।
ਚੱਲ ਦੇਖਦੇ ਆ ਫਿਰ, ਬੜੇ ਬਦਮਾਸ਼ਾਂ ਨੂੰ ਆਏ ਉਹਨਾਂ ਦੇ ਫਿਰ। ਲਾਓ ਮੁੰਡਾ ਪੈਗ ਪੈਗ ਹੋਰ, ਦੇਖੀਏ ਫਿਰ ਇਹਨੂੰ ਜ- ਜਿਹੜਾ ਆਊਗਾ ਉਰੇ ਠੋਕ ਠੋਕ ਧਰ ਦੇਣੇ ਨੇ। ਠੀਕ ਆ।
Yeah, yeah. Yeah, yeah.
ਉਹ ਬਾਈ ਆ ਗਿਆ ਤੂੰ।
ਕੋਈ ਨਾ ਕੋਈ ਨਾ,
ਉਹ ਇਹਨਾਂ ਨੇ ਤਾਂ ਬਹੁਤ ਕੁੱਟਿਆ ਬਾਈ ਮੈਨੂੰ।
ਕੋਈ ਨਾ, ਇੱਕ ਮਿੰਟ ਖੜ ਜਾ ਬਸ। ਹਾਂ ਬਾਈ, ਸਾਡਾ ਬੰਦਾ ਚੱਕਣ ਦੀ ਹਿੰਮਤ ਕਿਵੇਂ ਹੋਈ ਤੇਰੀ?
ਉਹ ਅਸੀਂ ਤਾਂ ਬਾਈ ਇੱਕਣੇ ਚੱਕਦੇ ਆ।
ਐ ਨਹੀਂ ਚੱਕਣ ਦਿੰਦੇ ਅਸੀਂ ਅੱਜ।
ਉਹ
ਤੂੰ ਹੱਥ ਪਾਈ ਦੇਖ ਹੀ ਲੈ ਅੱਜ,
ਇਹ ਬਹੁਤ ਤੰਗ ਕਰਦੇ ਨੇ ਬਾਈ ਆਪਾਂ ਨੂੰ।
ਬਹੁਤ ਜ਼ਿਆਦਾ।
ਲੈ ਅੱਜ ਦੇਖ ਲੈਨੇ ਆ।
ਉਹ ਤੁਹਾਡਾ ਮੈਨੂੰ ਲੱਗਦਾ ਤੁਹਾਨੂੰ ਤੁਹਾਡੀ ਰਿਪੇਅਰ ਕਰਨੀ ਪੈਣੀ ਆ।
ਉਹ ਅੱਜ ਦੇਖ ਲੈ ਤੂੰ, ਅੱਜ
ਆਹ ਦੇਖ ਪੈਗ ਚੱਲ ਰਿਹਾ ਔਰ ਤੁਹਾਡੀ ਰਿਪੇਅਰ ਹੋ ਜੂਗੀ। ਬਗ ਜੋਰ ਤੋਂ ਬੰਦਾ ਨਹੀਂ ਬੰਦਾ ਨਹੀਂ ਛੱਡਦੇ ਅਸੀਂ।
ਦੇਖੀ ਜਾਊ, ਅੱਜ ਦੇਖੀ ਜਾਊ, ਬਥੇਰੀ ਲੁਕਣ ਮਿੱਚੀ ਖੇਡ ਲਈ। ਸੰਜੋਤ ਚੱਲ ਬੰਦਾ ਖੋਲ ਆਪਣਾ,
ਚੱਲ ਬਾਈ ਫੜ ਲਓ।
ਪਤਾ ਕਿਵੇਂ ਹੋਈ ਤੇਰੀ ਹਿੰਮਤ ਖੋਲਣ ਦੀ?
ਉਹ ਪਰਾਂ ਹਟ ਤੋਂ।
ਹਾਂ
ਚੱਲ ਚੱਲ ਮਾਰ ਮਾਰ ਇਹਨੂੰ ਦੱਸ, ਬੜੇ ਬਦਮਾਸ਼ ਬਣਦੇ ਨੇ।
ਓਏ ਕੋ ਪਿਆ ਮੰਜੇ ਤੇ ਉਹ ਢਾਉਣਾ।
ਥੱਲੇ ਆ ਥੱਲੇ ਉਹ ਬਦਮਾਸ਼
ਆਉਣਾ ਜੀ, ਆ ਰਿਹਾ ਜੀ ਮੈਂ ਤਾਂ।
ਆ ਬਦਮਾਸ਼ੀ ਕਰ।
ਆ ਗਿਆ ਜੀ, ਆ ਗਿਆ, ਆ ਗਿਆ।
ਆ ਤੂੰ ਆ ਜਾ, ਤੂੰ ਆ ਤੂੰ ਆ, ਚੱਲ ਚਲੋ।
ਇਹਨੂੰ ਲੈ ਕੇ ਚੱਲੋ।
ਇਹ ਬਹੁਤ ਰਮੀ ਬੰਦਾ। ਓਏ ਕਾ ਪਿਆ ਮੰਜੇ ਤੇ?
ਚੱਲ ਚੱਲ ਇਹਨੂੰ ਵੀ ਦੇਖਦੇ ਆ।
ਬੈਠ ਥੱਲੇ, ਥੱਲੇ ਬੈਠ, ਥੱਲੇ ਥੱਲੇ ਬੈਠ।
ਸਾਡੇ ਤੇ ਉਹੀ ਤੇ ਨਾ ਤਾਂ ਹੀ ਮਾਰਾ ਹੀ ਧੱਕਾ।
ਉਹ ਬੈਠ।
ਰੋਜ਼ ਹੋ ਗਿਆ ਨੌਟੀ ਕਾਹਦੇ ਗੇਰਿਆ ਮੰਜਾ।
ਆ ਦੇਖ ਆ ਪੱਤਾ ਉਹਨੇ ਕੀ।
ਬਦਮਾਸ਼ ਬਣਦਾ।
ਉਹ ਬਾਈ ਤੁਸੀਂ ਕੌਣ ਹੋ?
ਥੱਲੇ ਬੈਠ ਯਾਰ, ਥੱਲੇ ਥੱਲੇ
ਤੈਨੂੰ
ਬੈਠੋ ਥੱਲੇ।
ਬੈਠ।
ਦੱਸ ਕੌਣ ਬੜ
ਬੈਠ ਲੈ।
ਕੌਣ ਯਾਰ ਇਹ?
ਉਹ ਬਾਈ ਮੇਰੀ ਤਾਂ ਆਪ ਕਟਾਈ ਬਹੁਤ ਕਰਤੀ ਇਹਨਾਂ ਨੇ।
ਬਦਮਾਸ਼ੀਆਂ ਕਰਦੇ ਹੋ, ਕਦੇ ਨਹਿਰ ਤੇ ਗੱਡੀ ਲਾ ਕੇ ਬੰਦੇ ਘੇਰਦੇ ਹੋ।
ਓਏ ਤੁਸੀਂ ਬਦਮਾਸ਼ ਬਣਦੇ ਹੋ। ਉਹ ਵੀਰੇ ਮੈਂ ਨਹੀਂ ਯਾਰ,
ਇਹ ਬਾਈ ਮੈਨੂੰ ਵੀ ਬਹੁਤ ਕੁੱਟਿਆ ਇਹਨਾਂ ਨੇ।
ਉਹ ਵੀਰੇ ਮੈਂ ਨਹੀਂ ਯਾਰ, ਇਹ ਮੈਂ ਨਹੀਂ ਇਹਨਾਂ ਨਾਲ ਹੈਗਾ।
ਤੂੰ ਹਰ ਟਾਈਮ ਦੇ ਨਾ ਗੱਡੀ 'ਚ ਘੁੰਮਦਾ।
ਉਹ ਨਹੀਂ ਯਾਰ,
ਸਾਡੇ ਬੰਦੇ ਨੇ ਤੈਨੂੰ ਕਿੰਨੀ ਵਾਰ ਦੇਖਿਆ, ਕਿੰਨੀ ਵਾਰ ਸਾਡੇ ਬੰਦੇ ਘੇਰੇ ਤੁਸੀਂ।
ਇਹ ਬਾਈ ਬਹੁਤ ਬਾਈ ਬਹੁਤ ਬੜੇ ਬਦਮਾਸ਼ ਬਣਦੇ ਨੇ ਇਹ।
ਉਹ ਨਹੀਂ ਮੈਂ ਨਹੀਂ ਵੀਰੇ ਹੈਗਾ ਯਾਰ, ਮੈਨੂੰ ਤਾਂ ਯਾਰ ਪਤਾ ਨਹੀਂ ਕਿੱਥੇ।
ਤੁਸੀਂ ਕਦੇ ਵੀ ਕਿਸੇ ਸ਼ਰੀਫ ਬੰਦੇ ਨੂੰ ਇੰਨਾ ਨਾ ਤੰਗ ਕਰੋ ਕਿ ਉਹ ਗੁੰਡਾ ਬਣ ਤੇ ਮਜਬੂਰ ਹੋ ਜਾਵੇ।
ਨਾ ਨਾ ਬਾਈ, ਅਸੀਂ ਨੀ ਕਿਸੇ ਨੂੰ ਕੁਝ ਕਹਿੰਦੇ ਬਾਈ।
ਇੱਕ ਆਹ ਦੇਖ ਲਓ ਜੀ, ਆਹ ਟਕਲਾ ਜਿਹਾ ਜੀ।
ਆਪਣੀ ਜ਼ਿੰਦਗੀ 'ਚ ਇੰਜੋਏ ਕਰੋ, ਠੀਕ ਹੈ? ਕਿਸੇ ਨੂੰ ਤੰਗ ਨਹੀਂ ਕਰਨਾ ਚਾਹੀਦਾ, ਨਾ ਹੱਥ ਚੱਕੋ।
ਨਾ ਬਈ।
ਵੀਰੇ ਉਹ ਗਲਤੀ ਹੋ ਗਈ ਵੀਰੇ, ਹੁਣ ਨਹੀਂ ਲੜਦੇ ਕਿਸੇ ਨਾਲ।
ਬਸ ਠੀਕ ਆ, ਅੱਗੇ
ਸਾਡੀ ਵੀਰੇ ਸਾਰੇ ਸਾਡੀ ਸਾਰੀ ਬਦਮਾਸ਼ੀ ਨਿਕਲ ਗਈ ਵੀਰੇ।
ਅੱਗੇ ਤੋਂ ਕੋਈ ਜੇ ਤੁਹਾਡੇ 'ਚ ਜ਼ੋਰ ਆ, ਕੋਈ ਜੋਸ਼ ਆ, ਤੁਸੀਂ ਅਹ, ਲੋਕ ਭਲਾਈ ਦੇ ਕੰਮਾਂ ਤੇ ਵਰਤੋ ਉਹਨੂੰ।
ਬਦਮਾਸ਼ੀਆਂ ਤੁਹਾਡੀ ਐਂ ਕੱਢਾਂਗੇ ਅਸੀਂ।
ਜੇ ਏਡਾ ਜ਼ੋਰ ਆ ਕਬੱਡੀ ਖੇਲ ਲੋ, ਉੱਥੇ ਦਿਖਾਓ ਜ਼ੋਰ ਆਪਣੇ।
ਠੀਕ ਹੈ ਜੀ।
ਕੋਈ ਗਰੀਬ ਦੀ ਮਦਦ ਕਰੋ, ਕੋਈ ਕਿਸੇ ਨਾਲ ਕੰਮ ਕਰਾ ਦਿਓ। ਤੁਸੀਂ ਕਰ ਦਿਓ ਬਦਮਾਸ਼ੀ, ਸ਼ਰੀਫ ਬੰਦੇ ਨੂੰ ਘੇਰਦੇ ਹੋ ਰਾਹਾਂ 'ਚ।
ਇਹ ਕਾਹਦਾ ਹੋਰ ਲੜਨਾ, ਕਾਹਦੀ ਬਹਾਦਰੀ ਆ ਇਹ?
ਬਸ ਵੀਰੇ, ਅੱਜ ਤੋਂ ਬਾਅਦ ਨਹੀਂ ਲੜਦੇ ਹੈਗੇ।
ਚਲ ਠੀਕ ਆ, ਅੱਗੇ ਤੋਂ ਇਹ ਕੰਮ ਨਾ ਕਰਿਓ, ਠੀਕ ਆ?
ਬਸ ਠੀਕ ਹੈ ਵੀ, ਠੀਕ।
ਉਹ ਵੀ ਹੁਣ ਠੀਕ ਆ।
ਚਲੋ ਬਈ ਘਰ ਨੂੰ।
ਆਏ
ਆਏ ਬਹੁਤ ਕੁੱਟਿਆ, ਮੇਰੇ ਤਾਂ ਕੱਲਾ ਕੱਲਾ ਹੱਡ ਦੁਖਦਾ।
ਲੱਕੇ ਤੋੜਦਾ।
ਆਹ ਕੂਹਣੀ ਦੁਖਦੀ ਆ ਮੇਰੀ।
ਹੋਰ ਕਰ ਲਾ ਬਦਮਾਸ਼ੀਆਂ।
ਹੋਰ ਆਪਾਂ ਵੀ ਚਲੋ।
ਚਲੋ ਚੱਲੀਏ, ਚਲੋ ਚੱਲੀਏ।
ਉਹ ਸਿਖਾਤੀ ਬਦਮਾਸ਼ੀ ਇਹਨਾਂ ਨੂੰ ਤਾਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਜਿਹੜੀ ਅਸੀਂ ਵੀਡੀਓ ਬਣਾਈ ਹੈ ਜੀ, ਇਹ ਇਹ ਵੀਡੀਓ ਦੇ ਵਿੱਚ ਜੋ ਵੀ ਹਥਿਆਰ ਲੱਤੇ ਹੋਏ ਨੇ ਸਭ ਡੁਪਲੀਕੇਟ ਆ ਵੀਰੇ, ਕਿਸੇ ਨਾਲ ਕੋਈ ਸੰਬੰਧ ਨਹੀਂ ਹੈਗਾ। ਕੋਈ ਅਸੀਂ ਹਥ- ਹਥਿਆਰਾਂ ਨੂੰ ਨਹੀਂ ਪ੍ਰਮੋਟ ਕਰ ਰਹੇ, ਕੋਈ ਅਸੀਂ ਆਪਣਾ ਕਿਸੇ ਹੋਰ ਚੀਜ਼ ਨੂੰ ਨਹੀਂ। ਇਹ ਸਿਰਫ ਇੱਕ ਤੁਹਾਡੇ ਐਂਟਰਟੇਨਮੈਂਟ ਵਾਸਤੇ ਆ, ਕਿਸੇ ਨਾਲ ਕੋਈ ਸੰਬੰਧ ਨਹੀਂ, ਕੋਈ ਜਾਤੀ ਪਾਤੀ ਹੋਰ, ਸਾਰੇ ਸੀਨ ਕਾਲਪਨਿਕ ਨੇ, ਠੀਕ ਆ ਕਿ ਨਹੀਂ? ਕਿਸੇ ਨਾਲ ਕੋਈ ਸੰਬੰਧ ਨਹੀਂ ਹੈਗਾ, ਸਿਰਫ ਇਹ ਵੈਸੇ ਹੀ ਅਸੀਂ ਐਂਟਰਟੇਨਮੈਂਟ 'ਚ ਚਲੋ ਬਣਾਤੀ ਆਪਣਾ। ਇਹਨੂੰ ਕੋਈ ਬੰਦਾ ਫਿਰ ਸੀਰੀਅਸ ਨਾ ਕਿਤੇ ਲੈ ਜਿਓ ਕਿਤੇ। ਜਿਹੜੇ ਵਿੱਚ ਅਸੀਂ ਬਦਮਾਸ਼ੀ ਦਿਖਾ ਰਹੇ ਹਾਂ, ਕੁਝ ਵੀ ਦਿਖਾ ਰਹੇ ਹਾਂ, ਅਸੀਂ ਕਿਸੇ ਚੀਜ਼ ਨੂੰ ਪ੍ਰਮੋਟ ਨਹੀਂ ਕਰ ਰਹੇ। ਇੱਕ ਸਾਫ ਸੁਥਰੀ ਅਸੀਂ ਆਪਣਾ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ। ਤੇ ਸਾਡੀ ਵੀਡੀਓ ਨੂੰ ਆਪਣਾ ਜਰੂਰ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀ, ਠੀਕ ਹੈ। ਲਾਈਕ ਤੇ ਕਮੈਂਟ ਸ਼ੇਅਰ ਜਰੂਰ ਕਰਿਓ।
ਤੇ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ ਉਹ ਵੀਰੇ ਸਬਸਕ੍ਰਾਈਬ ਕਰ ਦਿਓ,
ਹਾਂ, ਉਹ ਵੀਰੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਠੀਕ ਹੈ ਕਿ ਨਹੀਂ? ਚਾਹੇ ਪਿਆਰ ਚਾਹੇ ਪਿਆਰ ਨਾਲ ਸਮਝ ਲਓ, ਚਾਹੇ ਗੁੱਸੇ ਨਾਲ ਸਮਝ ਲਓ ਜੀ, ਠੀਕ ਹੈ ਕਿ ਨਹੀਂ?
ਬੈਲ ਆਈਕਨ ਵੀ ਦੱਬ ਲਿਓ
ਤੇ
ਤੇ ਨਾਲੇ ਆਪਣਾ ਬੈਲ ਆਈਕਨ ਜ਼ਰੂਰ ਦੱਬ ਲਓ ਜੀ।
ਹਾਂ, ਬੈਲ ਆਈਕਨ ਦਾ ਉਹ ਫਾਇਦਾ ਹੁੰਦਾ ਵੀਰੇ ਆਪਣਾ ਵੀ ਜਦੋਂ ਅਸੀਂ ਵੀਡੀਓ ਪਾਉਣੇ ਵੀਰਵਾਰ ਨੂੰ ਸਵੇਰੇ ਛੇ ਵਜੇ, ਸਿੱਧੀ ਡਾਇਰੈਕਟ ਤੁਹਾਡੇ ਕੋਲ ਪਹੁੰਚਿਆ ਕਰੂਗੀ। ਜੇ ਤੁਸੀਂ ਬੈਲ ਆਈਕਨ ਨਹੀਂ ਉਹ ਕਰੋਗੇ ਤਾਂ ਤੁਹਾਡੇ ਕੋਲ ਵੀਡੀਓ ਜਾਣੀ ਨਹੀਂ ਹੈਗੀ। ਸੋ ਸਾਡੇ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਕਿ ਨਹੀਂ? ਤੇ ਆਪਣਾ ਜੀ ਆਪਣਾ Tiwana Boys ਸੱਠ
Tiwana boy
ਸੱਠ
ਸੱਠ।
ਸੱਠ ਸੱਠ। ਆ ਗਿਆ ਜੀ।
ਤੇ ਮਰ ਜਾ।
ਬਸ ਠੀਕ, ਇੱਕ ਮਿੰਟ।
ਥੱਲੇ ਆ, ਥੱਲੇ।
ਬੋਲ, ਤੂੰ ਵੀ ਬੋਲ।
ਆਉਣਾ ਜੀ, ਆਉਣਾ ਆਉਣਾ।
ਉਹ ਨਹੀਂ,
ਚਲੋ ਵੀਰੇ, ਸਟਾਰਟ, ਚਲੋ।
ਓਏ ਕੋ ਪਿਆ ਮੰਜੇ ਤੇ, ਉਹ ਢਾਉਣਾ।
ਚਲੋ।
ਆ ਜਾਓ, ਢਾ ਲਓ, ਢਾ ਲਓ।
ਇੱਕ ਮਿੰਟ,
ਖੜੇ ਹੋ, ਖੜੋ, ਇੱਥੇ ਰੁਕ ਜਾਓ, ਇੱਥੇ ਰੁਕ ਜਾਓ।
ਆ ਫੇਰ ਚੱਲੀ
ਤੈਂ ਤੈਨੂੰ ਤੈਂ ਖੜਾ ਥੱਲੇ ਆ ਓਏ ਕੁੱਲੂ।
ਬੋਲਣ ਦਾ ਕੱਲੀ ਬੋਲਣ ਦਾ, ਫਿਰ
ਉਹ ਆਇਆ ਹੁਣ ਪਰਲੀ ਸਾਈਡ।
ਇੱਕ
ਉਹ ਉਹ ਉੱਪਰੋਂ ਬੋਲੂਗਾ ਆਇਆ
ਚੁੱਪ ਚੁੱਪ।
ਮਿੰਟ ਓਏ, ਮੈਂ ਥੋੜਾ ਸਾਈਡ ਤੋਂ, ਮੈਂ ਥੱਲੇ ਨੂੰ ਵੀ ਆਉਣਾ।
ਆਇਆ ਤੇ ਫਿਰ ਤੁਹਾਡਾ ਫੇਸ ਆਊਗਾ।
ਸਾਈਡ ਤੋਂ ਗਾਹਾਂ ਨੂੰ ਥੋੜਾ ਜਿਹਾ। ਮੈਂ ਇੱਥੇ ਨੂੰ ਰਹੋ।
ਤੂੰ ਕਹਿ ਕੇ ਮੈਂ ਨਹੀਂ ਆਉਂਦਾ।
ਹਾਂ।
ਸਟਾਰਟ।
ਮਾਰ ਮਾਰ,
ਖੜੀ, ਚੱਲ ਜਾ।
ਉਹ ਖੜ ਜਾ, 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 ਖੜ ਜਾ,
ਫੜ ਇਹਨੂੰ, ਫੜ।
ਉਹ ਗੱਲ ਬਣੀ ਨਹੀਂ ਗੱਲ, ਆਇਆ ਆਇਆ।
ਉਹ ਖੜ ਜਾ, ਖੜ ਖੜ ਜਾ, ਖੜ ਜਾ।
ਓਕੇ।
ਤੇਰੀ ਪਰ ਰਿਪੇਅਰ ਕਰਨੀ ਉਹ ਪੈਣੀ ਆ।
ਤੂੰ ਹੱਥ ਲਾ ਕੇ ਦੇਖ।
ਉਹ ਡਸ਼। ਐ।
ਹੱਸਦੇ ਕਾਹਦੇ ਹੋ?
ਚੱਲ ਇੰਨਾ ਵਧੀਆ
ਉਹ ਫਿਰ
ਚਲੋ ਸਟਾਰਟ।
ਆ ਤੇਰੀ ਫਿਰ ਹਵਾ ਲੋਟ ਕਰਨੀ ਓ ਪੈਣੀ ਆ।
ਤੂੰ ਆ ਤੂੰ ਆ ਦੇਖ।
ਰੁਕ ਰੁਕ ਯਾਰ।
ਮੰਜੇ ਹੀ ਹਟਾ ਦਿਓ ਪਰਾਂ ਨੂੰ, ਮੰਜਾ ਹੀ ਮੰਜਾ ਹੀ ਪਰਾਂ ਕਰ ਚੱਕ ਦੇਣਾ।
ਜਾ ਫਿਰ ਆਹੋ ਮੰਜੇ ਟਾ ਦੇ ਉਹਨੂੰ, ਉਲਟਾ ਦੇ।
ਬਾਅਦ ਚ ਪਤਾ ਕੀ ਕਹਿਣਾ ਹੈਂ?
ਹਾਂ,
ਮੰਜਾ ਸੀਨ ਦੇ ਆ, ਤੂੰ
ਅਹ, ਤੂੰ ਉੱਠ ਕੇ ਕਹਿ, ਕੀ ਹੋ ਗਿਆ ਬਾਈ?
ਕੀ ਹੋ ਗਿਆ ਭਾਈ?
ਪਿੱਛੋਂ ਆ ਜੀ।
ਕਹਿੰਦਾ, ਮੈਂ ਨਹੀਂ ਵੀਰੇ ਹੈਗਾ ਕਿ।
ਕੰਮ ਹੈ ਨਹੀਂ ਹੈਗਾ ਵੀਰੇ, ਠੀਕ ਆ।
ਹਾਂ ਹਾਂ ਵਾ ਠੀਕ।
ਠੀਕ ਹੈ।
ਚਲੋ ਹੁਣ ਉਹ ਮਾਮਾ ਮਾਮਾ ਕਿੱਧਰ ਪਹੁੰਚਾਦਾ ਕੈਮਰਾ।
ਸੰਜੋਤ, ਚੱਲ ਬੰਦਾ ਖੋਲ ਆਪਣਾ।
ਚੱਲ ਭਾਈ, ਫੜਾ ਨੂੰ।
ਉਹ ਤੇਰੀ ਹਿੰਮਤ ਕਿਵੇਂ ਸਾਡਾ ਬੰਦਾ ਖੋਲਣ ਦੀ?
ਉਹ ਇੱਧਰ ਹਟ, ਪਰਾਂ ਹੋ ਜਾ, ਉਹਦੇ ਚਾੜੇ ਲਾਵਾਂਗੇ।
ਐ ਕਿਵੇਂ ਯਾਰ?
ਬਸ ਬਸ ਹੱਸਦਾ
ਹੁੰਦਾ ਨਹੀਂ ਸਾਲਿਆ ਪਰਾਂ।
ਬਸ ਬਸ
ਬਸ ਦਾ ਕਾਤੇ।
ਹਾਂ ਬਾਈ, ਤੇਰੀ ਮੇਰਾ ਬੰਦਾ ਚੱਕਣ ਦੀ ਹਿੰਮਤ ਕਿਵੇਂ ਹੋਈ?
ਉਹ ਅਸੀਂ ਤਾਂ ਇੱਕਣੇ ਚੱਕਦੇ ਹੁੰਦੇ ਆ।
ਉਹ ਹਿੰਮਤ ਉਹ ਕਿਵੇਂ ਹੋਈ ਤੇਰੀ ਖੋਲਣ ਦੀ?
ਕੀ ਹੋ ਗਿਆ? ਅਰੇ
ਖੜ ਜਾ, ਖੜ ਜਾ।
ਆਇਓ ਆ ਸਾਡਾ ਬੰਦਾ।
ਇਹ ਤਾਂ ਇੰਨੇ ਕਾਲੇ ਆ। ਓਏ, ਕੀ ਗੱਲ ਹੋ ਗਿਆ? ਹਵਾ ਹੱਸਦਾ ਕਾਤੇ ਆ? ਆਓ ਬੜੇ ਬਦਮਾਸ਼ੋ, ਕਿੱਥੇ ਆ ਤੁਹਾਡੇ ਨਾਲ ਦਾ ਬੰਦਾ?